ਨਮਸਕਾਰ, Sach Kahoon Punjabi News Bulletin ਵਿੱਚ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਦੇਸ਼ ਦੁਨੀਆ ਦੀ ਟੌਪ ਦਸ ਖਬਰਾਂ ਤੇ। ਪਾਕਿਸਤਾਨ ਦੀ ਏਅਰ ਫੋਰਸ ਨੇ ਦੇਰ ਰਾਤ ਈਰਾਨ ਦੇ ਵਿੱਚ ਬਲੂਚ ਲਿਬਰੇਸ਼ਨ ਆਰਮੀ ਦੇ ਠਿਕਾਣਿਆਂ ਤੇ ਕੀਤੇ ਹਵਾਈ ਹਮਲੇ। ਪਾਕਿਸਤਾਨ ਦੇ ਵਿਦੇਸ਼ ਮੰਤਰਾਲੇ ਨੇ ਕੀਤੀ ਇਸ ਦੀ ਪੁਸ਼ਟੀ। ਵਿਦੇਸ਼ ਮੰਤਰਾਲੇ ਦੀ ਪ੍ਰਵਕਤਾ ਮੁਮਤਾਜ਼ ਨੇ ਕਿਹਾ ਕਿ ਕਾਰਵਾਈ ਦੇਸ਼ ਦੀ ਰੱਖਿਆ ਦੇ ਲਈ ਕੀਤੀ ਗਈ। ਆਪਰੇਸ਼ਨ ਦੀ ਸਫਲਤਾ ਪਾਕਿਸਤਾਨੀ ਸੈਨਾ ਦੀ ਕਾਬਲੀਅਤ ਦਾ ਸਬੂਤ ਹੈ। ਏਅਰ ਇੰਡੀਆ ਸਪਾਈਸ ਜੈਟ ਤੇ ਤੀਹ ਤੀਹ ਲੱਖ ਦਾ ਹੋਇਆ ਜੁਰਮਾਨਾ। ਸੰਘਣੀ ਧੁੰਦ ਦੇ ਕਾਰਨ ਟ੍ਰੇਨਡ ਪਾਇਲਟਸ ਦੀ ਨਹੀਂ ਲਗਾਈ ਸੀ ਡਿਊਟੀ, ਜਿਸ ਦੇ ਚੱਲਦੇ ਦਿੱਲੀ ਏਅਰਪੋਰਟ ਤੇ ਕਰੀਬ ਸੱਠ ਫਲਾਈਟਸ ਲੇਟ ਹੋਈਆਂ, ਜਦਕਿ ਕਈ ਫਲਾਈਟਸ ਨੂੰ ਕੀਤਾ ਗਿਆ ਡਾਇਵਰਟ। ਇਹਨਾਂ ਵਿੱਚੋਂ ਸਭ ਤੋਂ ਜ਼ਿਆਦਾ ਏਅਰ ਇੰਡੀਆ ਤੇ ਸਪਾਈਸ ਜੈਟ ਦੀ ਫਲਾਈਟ ਸਨ ਸ਼ਾਮਲ। ਮਾਮਲੇ ਦੀ ਜਾਂਚ ਦੇ ਬਾਅਦ ਦੋਨੋਂ ਏਅਰਲਾਈਨਸ ਦੇ ਖਿਲਾਫ ਕੀਤੀ ਗਈ ਹੈ ਵੱਡੀ ਕਾਰਵਾਈ। ਉੱਤਰਾਖੰਡ ਵਿੱਚ ਭਾਰੀ ਬਰਫ਼ਬਾਰੀ, ਤਮਿਲਨਾਡੂ ਦੇ ਨੀਲਗਿਰੀ ਵਿੱਚ ਜ਼ੀਰੋ ਡਿਗਰੀ ਟੈਂਪਰੇਚਰ ਦਰਜ ਹੋਇਆ। ਐਮਪੀ, ਰਾਜਸਥਾਨ ਸਮੇਤ ਛੇ ਸੂਬਿਆਂ ਵਿੱਚ ਕੋਲਡ ਡੇ ਦਾ ਅਲਰਟ ਮੌਸਮ ਵਿਭਾਗ ਨੇ ਕੀਤਾ ਜਾਰੀ। ਦਿੱਲੀ ਦੇ ਵਿੱਚ ਸੰਘਣੀ ਧੁੰਦ ਦੇ ਕਾਰਨ ਅਠਾਰਾਂ ਟ੍ਰੇਨਾਂ ਹੋਈਆਂ ਲੇਟ। ਭਾਰਤ ਵਿੱਚ ਅੱਧੇ ਤੋਂ ਜ਼ਿਆਦਾ ਸੂਬੇ ਠੰਡ ਅਤੇ ਸੰਘਣੀ ਧੁੰਦ ਦੀ ਚਪੇਟ ਵਿੱਚ ਹਨ। ਮੌਸਮ ਵਿਭਾਗ ਨੇ ਤਮਿਲਨਾਡੂ, ਅੰਡਮਾਨ ਨਿਕੋਬਾਰ ਆਈਲੈਂਡ ਅਤੇ ਲਕਸ਼ਦੀਪ ਦੇ ਵਿੱਚ ਹਲਕੀ ਬਰਸਾਤ ਦੀ ਜਤਾਈ ਸੰਭਾਵਨਾ। ਡੀਪਫੇਕ ਕੰਟੈਂਟ ਰੋਕਣ ਦੇ ਲਈ ਕੇਂਦਰੀ IT ਮੰਤਰਾਲੇ ਨੇ ਨਵੇਂ ਤਿਆਰ ਕੀਤੇ ਨਿਯਮ। ਇਸ ਦੇ ਮੁਤਾਬਿਕ ਜੋ ਸੋਸ਼ਲ ਮੀਡੀਆ ਪਲੇਟਫਾਰਮ ਤੇ ਨਵੇਂ ਨਿਯਮਾਂ ਦਾ ਉਲੰਘਣ ਕਰੇਗਾ, ਉਸ ਨੂੰ ਭਾਰਤ ਵਿੱਚ ਕਾਰੋਬਾਰ ਹੋਏਗਾ ਬੰਦ। ਨਵੇਂ ਨਿਯਮਾਂ ਦੇ ਮੁਤਾਬਿਕ ਹੁਣ social media platform deepfake content ਨੂੰ ਲੈ ਕੇ ਏ ਆਈ ਦੇ ਜ਼ਰੀਏ ਫਿਲਟਰ ਕਰਨ ਦਾ ਕਰਨਾ ਹੋਏਗਾ ਕੰਮ। ਡੀਪਫੇਕ ਕੰਟੈਂਟ ਡਾਲਣ ਵਾਲੇ ਆਈ ਪੀ ਏ ਦੀ ਧਾਰਾਵਾਂ ਅਤੇ I T act ਦੇ ਤਹਿਤ ਹੋਏਗਾ ਮਾਮਲਾ ਦਰਜ। ਭਾਰਤੀ ਟੀਮ ਦੇ ਸਾਬਕਾ ਕਪਤਾਨ ਮਹਿੰਦਰ ਸਿੰਘ ਧੋਨੀ ਦੇ ਖਿਲਾਫ ਦਿੱਲੀ ਹਾਈ ਕੋਰਟ ਵਿੱਚ ਮਾਨਹਾਨੀ ਦਾ ਕੇਸ ਹੋਇਆ ਦਰਜ। ਦੱਸ ਦਈਏ ਕਿ ਇਹ ਕੇਸ ਆਰਕਾ ਸਪੋਰਟਸ ਕੰਪਨੀ ਦੇ ਮਾਲਿਕ ਮਿਹਿਰ ਦਿਵਾਕਰ ਅਤੇ ਉਹਨਾਂ ਦੀ ਪਤਨੀ ਸੌਮਿਆ ਦਾਸ ਨੇ ਕਰਵਾਇਆ। ਧੋਨੀ ਨੇ ਇਹਨਾਂ ਦੋਨਾਂ ਦੇ ਖਿਲਾਫ ਪੰਦਰਾਂ ਕਰੋੜ ਦੀ ਧੋਖਾਧੜੀ ਦਾ ਮਾਮਲਾ ਰਾਂਚੀ ਕੋਰਟ ਵਿੱਚ ਕਰਵਾਇਆ ਸੀ ਦਰਜ। ਅਯੋਧਿਆ ਵਿੱਚ ਬਾਈ ਜਨਵਰੀ ਨੂੰ ਹੋਣ ਵਾਲੇ ਸ਼੍ਰੀ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਸਮਾਰੋਹ ਤੋਂ ਪਹਿਲਾਂ ਹਰਿਆਣਾ ਦੇ ਸੱਤ ਜ਼ਿਲ੍ਹਿਆਂ ਵਿੱਚ ਪੁਲਿਸ ਦਾ ਹਾਈ ਅਲਰਟ। ਨੂੰਹ, ਗੁਰੂਗ੍ਰਾਮ, ਫਰੀਦਾਬਾਦ, ਪਲਵਲ, ਝੱਜਰ, ਯਮੁਨਾਨਗਰ ਅਤੇ ਜੀਂਦ ਦੇ ਸੈਂਸਿਟਿਵ ਜ਼ੋਨ ਤੇ ਪੁਲਿਸ ਨੇ ਵਧਾਈ ਸੁਰੱਖਿਆ। ਮੰਦਿਰ ਅਤੇ ਮਸਜਿਦ ਜੈਸੇ ਧਾਰਮਿਕ ਸਥਾਨਾਂ ਤੇ ਪੁਲਿਸ ਭਾਰੀ ਗਿਣਤੀ ਵਿੱਚ ਕੀਤੀ ਗਈ ਤੈਨਾਤ। ਇਸ ਦੇ ਨਾਲ ਹੀ ਸੋਸ਼ਲ ਮੀਡੀਆ ਤੇ ਭੜਕਾਊ ਮੈਸੇਜ ਅਤੇ ਵੀਡੀਓ ਪਾਉਣ ਤੇ ਵੀ ਹੋਏਗੀ ਤਿੱਖੀ ਨਿਗਰਾਨੀ। ਅੱਤਵਾਦੀ ਲਖਬੀਰ ਨੂੰ national investigation agency A N I court ਤੋਂ ਭਗੌੜਾ ਕਰਾਰ ਦਿੱਤਾ ਗਿਆ। ਹੁਣ ਜ਼ਮੀਨ ਜਾਇਦਾਦ ਜ਼ਬਤ ਕਰਨ ਦੀ ਤਿਆਰੀ। ਕੈਨੇਡਾ ਤੋਂ ਚੱਲ ਰਿਹਾ ਸੀ ਅਪਰਾਧਿਕ ਗਤੀਵਿਧੀਆਂ ਵਿੱਚ ਸ਼ਾਮਿਲ। ਕੋਰਟ ਦੇ ਤਰਫੋਂ ਇਹ ਇੱਕ ਮਹੀਨੇ ਦਾ ਜਾਰੀ ਕੀਤਾ ਗਿਆ ਨੋਟਿਸ। ਹੁਣ ਪ੍ਰਾਪਰਟੀ ਹੋਵੇਗੀ ਕੁਰਕ। ਪੰਜਾਬ ਹਰਿਆਣਾ ਵਿੱਚ ਸੰਘਣੀ ਧੁੰਦ ਦੇ ਨਾਲ ਵਿਜ਼ਿਬਿਲਿਟੀ ਜ਼ੀਰੋ ਤੋਂ ਦਸ ਮੀਟਰ ਤੱਕ ਰਹਿ ਗਈ ਹੈ। ਹਰਿਆਣਾ ਦੇ ਸੋਲਾਂ ਜ਼ਿਲ੍ਹਿਆਂ ਵਿੱਚ ਮੌਸਮ ਵਿਭਾਗ ਨੇ ਜਾਰੀ ਕੀਤਾ ਅਲਰਟ, ਜਿਨ੍ਹਾਂ ਵਿੱਚੋਂ ਅੰਬਾਲਾ, ਕੁਰੂਕਸ਼ੇਤਰ, ਕੈਥਲ, ਕਰਨਾਲ ਵਿੱਚ ਸੰਘਣੀ ਧੁੰਦ ਦੇ ਕਾਰਨ ਕੋਲਡ ਡੇ ਦਾ ਮੌਸਮ ਵਿਭਾਗ ਨੇ ਅਲਰਟ ਕੀਤਾ ਜਾਰੀ। ਉੱਥੇ ਹਿਸਾਰ, ਫਤਿਹਾਬਾਦ, ਸਿਰਸਾ, ਪਾਣੀਪਤ, ਸੋਨੀਪਤ, ਫਰੀਦਾਬਾਦ, ਮੇਵਾਤ, ਗੁਰੂਗ੍ਰਾਮ, ਰੇਵਾੜੀ, ਮਹਿੰਦਰਗੜ੍ਹ, ਯਮੁਨਾਨਗਰ ਅਤੇ ਪੰਚਕੂਲਾ ਵਿੱਚ ਯੈਲੋ ਅਲਰਟ ਹੈ ਜਾਰੀ।
ਪੰਜਾਬ ਵਿੱਚ ਬਗਾਵਤੀ ਤੇਵਰ ਦਿਖਾਉਣ ਵਾਲੇ ਤੋਂ ਨਿਪਟੇਗੀ ਕਾਂਗਰਸ। ਸੋਲਾਂ ਨੂੰ ਪ੍ਰਦਰਸ਼ਨ ਦੇ ਵਿੱਚ ਆਗੂਆਂ ਦੀ ਗੈਰ ਹਾਜ਼ਰੀ, ਪ੍ਰਦੇਸ਼ ਪ੍ਰਭਾਰੀ ਨੂੰ ਖਲੀ ਨੋਟਿਸ ਦੇ ਕੇ ਮੰਗਿਆ ਜਵਾਬ। ਦੱਸ ਦਈਏ ਕਿ ਪੰਜਾਬ ਵਿੱਚ ਲੋਕ ਸਭਾ ਚੋਣਾਂ ਦੀ ਤਿਆਰੀ ਤੋਂ ਪਹਿਲਾਂ ਕਾਂਗਰਸ ਦੇ ਨੇਤਰਤਵ ਵਿੱਚ ਬਗਾਵਤੀ ਸੁਰਾਂ ਤੇ ਸਖਤੀ ਦੇ ਮੂਡ ਵਿੱਚ ਆ ਰਹੀ ਹੈ ਨਜ਼ਰ। ਪਾਰਟੀ ਅਜਿਹੇ ਆਗੂਆਂ ਨੂੰ ਨੋਟਿਸ ਜਾਰੀ ਕਰਕੇ ਉਹਨਾਂ ਤੋਂ ਜਵਾਬ ਤਲਬ ਕਰੇਗੀ। ਦਿੱਲੀ ਦੇ ਜੋਧਪੁਰ ਹਾਊਸ ਵਿੱਚ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਦੇ ਕਮਰੇ ਵਿੱਚ ਸ਼ਾਰਟ ਸਰਕਿਟ ਦੇ ਨਾਲ ਲੱਗੀ ਅੱਗ। ਕਮਰੇ ਵਿੱਚ ਚੱਲ ਰਿਹਾ ਸੀ ਹੀਟਰ। ਅੱਗ ਲੱਗਣ ਤੇ ਮੁੱਖ ਮੰਤਰੀ ਨੇ ਕਮਰੇ ਵਿੱਚ ਰੱਖੀ ਘੰਟੀ ਵਜਾਈ। ਇਸ ਤੇ ਨਜ਼ਦੀਕ ਕਮਰੇ ਤੋਂ ਸੋ ਰਹੇ ਪੀਐਸਓ ਤੁਰੰਤ ਪਹੁੰਚਿਆ ਤੇ ਅੱਗ ਨੂੰ ਕੀਤਾ ਕੰਟਰੋਲ। ਫਿਲਹਾਲ ਇਸ ਨਿਊਜ਼ ਬੁਲੇਟਿਨ ਵਿੱਚ ਇੰਨਾ ਹੀ। ਜ਼ਿਆਦਾ ਖਬਰਾਂ ਵੇਖਣ ਲਈ YouTube ਤੇ ਟਾਈਪ ਕਰੋ Sach Kahoon Punjabi ਚੈਨਲ।